ਖਹਿਰਾ ਸਾਹਿਬ ਤੇ ਜੋ ਈਡੀ ਨੇ ਕਾਰਵਾਈ ਕੀਤੀ ਹੈ, ਹਾਲਾਂਕਿ ਖਹਿਰਾ ਸਾਹਿਬ ਨੂੰ ਪਹਿਲਾਂ ਇਸ ਕਾਰਵਾਈ ਬਾਰੇ ਪਤਾ ਹੀ ਨਹੀਂ ਸੀਗਾ। ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਜਿੱਥੇ ਪੋਸਟ ਵੀ ਸਾਂਝੀ ਕੀਤੀ, ਉਹ ਕਹਿੰਦੇ ਮੇਰੇ ਤੇ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਮੈਨੂੰ ਤਾਂ ਝੂਠੇ ਇਲਜ਼ਾਮਾਂ ਦੇ ਵਿੱਚ ਫਸਾਇਆ ਜਾ ਰਿਹਾ, ਮੈਂ ਲਗਾਤਾਰ ਬੋਲਦਾ ਰਹਿੰਦਾ ਜੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਜੀ, ਕਾਂਗਰਸ ਦੇ ਕਈ ਲੀਡਰਾਂ ਦਾ ਧੰਨਵਾਦ ਕੀਤਾ, ਕਹਿੰਦੇ ਜਿਹੜੇ ਮੇਰੇ ਹੱਕ ਦੇ ਵਿੱਚ ਖੜੇ ਨੇ ਤੇ ਮੈਨੂੰ ਕਾਨੂੰਨ ਪ੍ਰਕਿਰਿਆ ਦੇ ਉੱਤੇ ਭਰੋਸਾ ਹੈ ਵੀ ਇਹ ਮੇਰੇ ਨਾਲ ਸਹੀ ਹੋਵੇਗਾ ਜੀ।
ਤੇ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ, ਜਿਹਦੇ ਬਾਰੇ ਭਾਰਤੀ ਜਨਤਾ ਪਾਰਟੀ ਜਦੋਂ ਇੱਥੇ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਸੀ ਚਾਰ ਤੋਂ ਲੈ ਕੇ ਚੌਦਾਂ ਤੱਕ, ਇਹ ਜਿੰਨੀਆਂ ਵੱਡੀਆਂ ਏਜੰਸੀਆਂ ਨੇ, ਉਹ ਆਮਦਨ ਕਰ ਵਿਭਾਗ ਹੋਵੇ, ਉਹ ਐਨਫੋਰਸਮੈਂਟ ਡਾਇਰੈਕਟੋਰੇਟ ਹੋਵੇ, ਸੀਬੀਆਈ ਹੋਵੇ, ਐਨਆਈਏ ਹੋਵੇ ਜਾਂ ਕੋਈ ਹੋਰ, ਇਹਨਾਂ ਨੇ ਏਜੰਸੀਆਂ ਨੇ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਮਾਮਲਾ ਪਾਇਆ। ਉਹਦੇ ਵਿੱਚ ਜਿਹੜੀ ਸੁਖਪਾਲ ਸਿੰਘ ਖਹਿਰੇ ਦੀ ਕੋਠੀ ਹੈ, ਉਹਨਾਂ ਨੇ ਉਹ ਅਟੈਚ ਕਰਤੀ। ਅਕਸਰ ਇਸ ਤਰ੍ਹਾਂ ਦੇ ਕਦਮ ਹੋ ਜਾਂਦੇ ਨੇ। ਹੁਣ ਕਾਨੂੰਨੀ ਪ੍ਰਕਿਰਿਆ ਲਈ ਸੁਖਪਾਲ ਸਿੰਘ ਖਹਿਰੇ ਕੋਲ ਵੀ ਵਾਧੂ ਰਾਹ ਨੇ। ਉਹ ਇਹ ਕਾਨੂੰਨੀ ਲੜਾਈ ਨੂੰ ਕਾਨੂੰਨ ਦੇ ਤਰੀਕੇ ਨਾਲ ਲੜੇ, ਨਾਲੇ ਉਹਨਾਂ ਦਾ ਪਰਿਵਾਰ ਤਾਂ ਕਾਨੂੰਨਦਾਨਾਂ ਦਾ ਪਰਿਵਾਰ ਹੈ। ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜਸਟਿਸ ਰਣਜੀਤ ਸਿੰਘ ਜੱਜ ਰਹੇ ਨੇ ਹਾਈ ਕੋਰਟ ਦੇ। ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਜਿਨ੍ਹਾਂ ਆਗੂਆਂ ਨੇ ਅੱਜ ਮੇਰਾ ਸਾਥ ਦਿੱਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇਹ ਸਾਡਾ ਸਮਾਜ ਹੈ। ਸਮਾਜ ਦੇ ਵਿੱਚ ਬਹੁਤ ਸਾਰੇ ਆਗੂ ਇੱਕ ਦੂਜੇ ਦਾ ਸਾਥ ਦਿੰਦੇ ਨੇ।
ਪੰਜਾਬ ਸਰਕਾਰ ਵੱਲੋਂ ਕੱਲ੍ਹ ਕੈਬਨਿਟ ਦੀ ਮੀਟਿੰਗ ਸੱਦ ਲਈ ਗਈ ਹੈ, ਤਾਂ ਇਸ ਮੀਟਿੰਗ ਦੇ ਵਿੱਚ ਢਿੱਲੋਂ ਸਾਹਿਬ ਕੁਝ ਅਹਿਮ ਫੈਸਲੇ ਵੀ ਲਏ ਜਾ ਸਕਦੇ ਨੇ।
ਦੇਖੋ, ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਕੱਲ੍ਹ bhagwant maan ਸਾਹਿਬ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ। ਨਵੇਂ ਸਾਲ ਦੇ ਵਿੱਚ ਤਜਵੀਜ਼ਾਂ ਆਉਂਦੀਆਂ ਨੇ ਕਿ ਕਿਹੜਾ ਖਰਚਾ ਕਰਨਾ ਹੈ, ਕਿੰਨੀ ਆਮਦਨ ਹੈ, ਕਿੱਧਰੋਂ ਆਉਣੀ ਹੈ, ਕੀ ਹੈ, ਤਰ੍ਹਾਂ ਤਰ੍ਹਾਂ ਦੀਆਂ ਵਿਉਂਤਬੰਦੀਆਂ। ਤੇ ਮੌਜੂਦਾ ਇਹ ਸਾਲ ਖਤਮ ਹੋਣ ਲੱਗਿਆ ਹੈ ਤੇ ਅਗਲੇ ਦਿਨਾਂ ਦੇ ਵਿੱਚ ਬਜਟ ਸੈਸ਼ਨ ਵੀ ਸ਼ੁਰੂ ਹੋ ਜਾਣਾ ਹੈ। ਹਾਲਾਂਕਿ ਅੰਦਾਜ਼ਨ ਬਾਰੇ ਤਾਂ ਇਹ ਪਹਿਲਾਂ ਕਹਿ ਚੁੱਕੇ ਨੇ, ਇਹਦੇ ਵਿੱਚ ਕਿਸੇ ਵਰਗ ਨੂੰ ਕੋਈ ਰਾਹਤ ਦੇਣੀ ਹੈ। ਇਸ ਵੇਲੇ ਸਭ ਤੋਂ ਅਹਿਮ ਸਥਿਤੀ ਬਣ ਚੁੱਕੀ ਹੈ ਇਹਨਾਂ ਦੀ। ਇਹਨਾਂ ਨੇ ਰਹਿੰਦੇ ਦੋ ਸਾਲ ਚਲਾਉਣੇ ਕਿਵੇਂ ਨੇ?
ਜਿੰਨਾ ਕੁ ਕਰਜ਼ ਲਿਮਟ ਸੀ ਇਹਨਾਂ ਦੀ, ਉਹ ਲੈ ਚੁੱਕੇ ਨੇ, ਸਾਰੀ ਪੂਰੀ ਹੋ ਗਈ ਹੈ, ਤੇ ਰਹਿੰਦੇ ਦੋ ਸਾਲ ਸਰਕਾਰ ਚਲਾਉਣੀ ਕਿਵੇਂ ਹੈ?
ਲੀਡਰ ਨੇ ਜੀ ਰਾਹੁਲ ਗਾਂਧੀ ਤੇ ਨੈਸ਼ਨਲ ਪ੍ਰਧਾਨ ਨੇ ਜੀ ਮੱਲਿਕਾਰਜੁਨ ਖੜਗੇ ਵੱਲੋਂ ਪੰਜਾਬ ਦੀ ਲੀਡਰਸ਼ਿਪ ਆ ਉਹ ਦਿੱਲੀ ਬੁਲਾਈ ਗਈ ਹੈ। ਹਾਲਾਂਕਿ ਇਸ ਲੀਡਰਸ਼ਿਪ ਦੇ ਨਾਲ ਕਹਿੰਦੇ ਗੱਲਬਾਤ ਕੀਤੀ ਜਾਵੇਗੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿਵੇਂ ਲੜਨੀਆਂ ਨੇ ਤੇ ਕੀ ਕੀ ਤੁਹਾਡੇ ਪਲਾਨ ਹੋਣਗੇ, ਕਿੱਦਾਂ ਲੜੋਗੇ। ਪਰ ਅੰਦਰਲੇ ਖਾਤੇ ਜੋ ਕਿਹਾ ਜਾ ਰਿਹਾ ਵੀ ਕਾਂਗਰਸ 'ਚ ਥੋੜਾ ਕਲੇਸ਼ ਜਿਹੜਾ ਹੈ ਉਹਨੂੰ ਵੀ ਸੈੱਟ ਕੀਤਾ ਜਾਵੇਗਾ ਜੀ।
ਦੇਖੋ, ਇਹਨਾਂ ਦੀ ਜਿਹੜੀ ਹਾਈ ਕਮਾਂਡ ਹੈ, ਮੈਨੂੰ ਅਜੇ ਤੱਕ ਪਤਾ ਨਹੀਂ ਹੈ ਉਹ ਕਿਹੜੀ ਕਮਾਂਡ ਹੈ, ਹਾਈ ਹੈ, ਲੋ ਹੈ ਜਾਂ ਦਰਮਿਆਨੀ ਕਮਾਂਡ ਹੈ। ਹਰਿਆਣੇ ਦੇ ਵਿੱਚ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਪਰਚਮ ਲਹਿਰਾਤਾ ਔਰ ਇਹਨਾਂ ਦੇ ਪੱਲੇ ਤਾਂ ਇੱਕ ਵੀ ਸੀਟ ਨਹੀਂ ਆਈ।
ਨਾਲ ਹੀ ਗੱਲ ਕਰਦੇ ਹਾਂ ਜੀ ਦਸਤਾਰ ਬੰਦੀ ਨੂੰ ਲੈ ਕੇ ਨਵੇਂ ਜਥੇਦਾਰ ਦੇ ਉੱਤੇ ਕੀ ਸਵਾਲ ਖੜੇ ਕੀਤੇ ਨੇ, ਉਹ ਵੀ ਸਵਾਲ ਖੜੇ ਕੀਤੇ ਨੇ ਜੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜੀ।
ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਹੁਤ ਕੁਝ ਕਹਿਤਾ ਕਿ ਇਹਨਾਂ ਨੇ ਪੈਰ ਪੈਰ ਤੇ ਮਰਿਆਦਾਵਾਂ ਦੀ ਉਲੰਘਣਾ ਕੀਤੀ ਹੈ, ਉਹ ਤੂਤਿਆਂ ਵਾਂਗ ਗੁਣ ਗਾਉਣ ਲੱਗੇ ਵੇ ਨੇ। ਭਾਈ ਸਾਹਿਬ, ਸੰਗਤ ਨੂੰ ਪਹਿਚਾਨੋ। ਜੇ ਸੰਗਤ ਅਕਾਲੀ ਦਲ ਦੇ ਨਾਲ ਹੈ, ਆ ਜਿਹੜਾ ਮੌਜੂਦਾ ਕਾਬਜ਼ਾ ਹੈ, ਤਾਂ ਤੁਹਾਨੂੰ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਮਿਹਰਬਾਨੀ।
ਢਿੱਲੋਂ ਸਾਹਿਬ, ਖਹਿਰਾ ਸਾਹਿਬ ਤੇ ਜੋ ਈਡੀ ਨੇ ਕਾਰਵਾਈ ਕੀਤੀ ਹੈ, ਹਾਲਾਂਕਿ ਖਹਿਰਾ ਸਾਹਿਬ ਨੂੰ ਪਹਿਲਾਂ ਇਸ ਕਾਰਵਾਈ ਬਾਰੇ ਪਤਾ ਹੀ ਨਹੀਂ ਸੀਗਾ। ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਜਿੱਥੇ ਪੋਸਟ ਵੀ ਸਾਂਝੀ ਕੀਤੀ, ਉਹ ਕਹਿੰਦੇ ਮੇਰੇ ਤੇ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਮੈਨੂੰ ਤਾਂ ਝੂਠੇ ਇਲਜ਼ਾਮਾਂ ਦੇ ਵਿੱਚ ਫਸਾਇਆ ਜਾ ਰਿਹਾ, ਮੈਂ ਲਗਾਤਾਰ ਬੋਲਦਾ ਰਹਿਣਾ ਜੀ, ਕੁਝ ਕੁ ਮੁੱਦੇ ਚੁੱਕਦਾ ਰਹਿਣਾ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਜੀ, ਕਾਂਗਰਸ ਦੇ ਕਈ ਲੀਡਰਾਂ ਦਾ ਧੰਨਵਾਦ ਕੀਤਾ, ਕਹਿੰਦੇ ਜਿਹੜੇ ਮੇਰੇ ਹੱਕ ਦੇ ਵਿੱਚ ਖੜੇ ਨੇ ਤੇ ਮੈਨੂੰ ਕਾਨੂੰਨ ਪ੍ਰਕਿਰਿਆ ਦੇ ਉੱਤੇ ਭਰੋਸਾ ਹੈ ਵੀ ਇਹ ਮੇਰੇ ਨਾਲ ਸਹੀ ਹੋਵੇਗਾ ਜੀ।
ਦੇਖੋ, ਇੱਥੇ ਇਹ ਤਾਂ ਸੁਖਪਾਲ ਸਿੰਘ ਖਹਿਰਾ ਤੇ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ, ਜਿਹਦੇ ਬਾਰੇ ਭਾਰਤੀ ਜਨਤਾ ਪਾਰਟੀ ਜਦੋਂ ਇੱਥੇ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਸੀ ਚਾਰ ਤੋਂ ਲੈ ਕੇ ਚੌਦਾਂ ਤੱਕ, ਇਹ ਜਿੰਨੀਆਂ ਵੱਡੀਆਂ ਏਜੰਸੀਆਂ ਨੇ, ਉਹ ਆਮਦਨ ਕਰ ਵਿਭਾਗ ਹੋਵੇ, ਉਹ ਐਨਫੋਰਸਮੈਂਟ ਡਾਇਰੈਕਟੋਰੇਟ ਹੋਵੇ, ਸੀਬੀਆਈ ਹੋਵੇ, ਐਨਆਈਏ ਹੋਵੇ ਜਾਂ ਕੋਈ ਹੋਰ, ਉਹ ਅਕਸਰ ਇਹ ਗੱਲ ਕਰਦੇ ਹੁੰਦੇ ਸਨ ਕਿ ਇਹ ਤਾਂ ਮਨਮੋਹਨ ਸਿੰਘ ਦੇ ਪਿੰਜਰੇ ਦੇ ਤੋਤੇ ਨੇ ਤੇ ਹੁਣ ਪਤਾ ਨਹੀਂ ਉਹ ਕੀ ਨੇ। ਇਹਨਾਂ ਨੇ ਏਜੰਸੀਆਂ ਨੇ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਮਾਮਲਾ ਪਾਇਆ। ਉਹਦੇ ਵਿੱਚ ਜਿਹੜੀ ਸੁਖਪਾਲ ਸਿੰਘ ਖਹਿਰੇ ਦੀ ਕੋਠੀ ਹੈ, ਉਹਨਾਂ ਨੇ ਉਹ ਅਟੈਚ ਕਰਤੀ। ਉਹ ਅਟੈਚ ਕੀਤੀ ਆ, ਉਹ ਤੇ ਕੋਈ ਫੈਸਲਾ ਤਾਂ ਨਹੀਂ ਹੋਇਆ। ਅਕਸਰ ਇਸ ਤਰ੍ਹਾਂ ਦੇ ਕਦਮ ਹੋ ਜਾਂਦੇ ਨੇ। ਹੁਣ ਕਾਨੂੰਨੀ ਪ੍ਰਕਿਰਿਆ ਲਈ ਸੁਖਪਾਲ ਸਿੰਘ ਖਹਿਰੇ ਕੋਲ ਵੀ ਵਾਧੂ ਰਾਹ ਨੇ। ਉਹ ਇਹ ਕਾਨੂੰਨੀ ਲੜਾਈ ਨੂੰ ਕਾਨੂੰਨ ਦੇ ਤਰੀਕੇ ਨਾਲ ਲੜੇ, ਨਾਲੇ ਉਹਨਾਂ ਦਾ ਪਰਿਵਾਰ ਤਾਂ ਕਾਨੂੰਨਦਾਨਾਂ ਦਾ ਪਰਿਵਾਰ ਹੈ। ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜਸਟਿਸ ਰਣਜੀਤ ਸਿੰਘ ਜੱਜ ਰਹੇ ਨੇ ਹਾਈ ਕੋਰਟ ਦੇ। ਉਹਨਾਂ ਦਾ ਬੇਟਾ ਇਸ ਵੇਲੇ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵਕੀਲ ਹੈ ਤੇ ਉਹ ਆਪ ਵੀ ਸੱਤ ਪੱਤਨਾਂ ਦੇ ਤਾਰੂ ਨੇ, ਦੂਜੇ ਆਗੂਆਂ ਨਾਲੋਂ ਬਹੁਤ ਨਾਲਜ ਰੱਖਦੇ ਆ, ਉਹਨਾਂ ਤੋਂ ਕਿਤੇ ਅੱਗੇ ਨੇ। ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਜਿਨ੍ਹਾਂ ਆਗੂਆਂ ਨੇ ਅੱਜ ਮੇਰਾ ਸਾਥ ਦਿੱਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇਹ ਸਾਡਾ ਸਮਾਜ ਹੈ। ਸਮਾਜ ਦੇ ਵਿੱਚ ਬਹੁਤ ਸਾਰੇ ਆਗੂ ਇੱਕ ਦੂਜੇ ਦਾ ਸਾਥ ਦਿੰਦੇ ਨੇ। ਕਈ ਵਾਰੀ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਨੇ, ਪਰ ਮਿੱਤਰ ਦੋਸਤ ਉਹ ਨਾਲ ਖੜਦੇ ਨੇ। ਉਹਨਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਨਾਲ ਕਿਹਾ, ਮੈਨੂੰ ਪੂਰਨ ਭਰੋਸਾ ਹੈਗਾ ਕਾਨੂੰਨੀ ਪ੍ਰਕਿਰਿਆ ਤੇ, ਕਾਨੂੰਨ ਮੈਨੂੰ ਰਾਹਤ ਦੇਵੇਗਾ, ਪਰ ਖਹਿਰਾ ਸਾਹਿਬ ਕਾਨੂੰਨ ਦੇ ਸਾਹਮਣੇ ਸਬੂਤਾਂ ਤਹਿਤ ਸਾਰਾ ਮਾਮਲਾ ਤੁਹਾਨੂੰ ਰੱਖਣਾ ਪਵੇਗਾ। ਜਦੋਂ ਤੁਸੀਂ ਕਾਨੂੰਨ ਦੇ ਸਾਹਮਣੇ ਇਹ ਸਾਰਾ ਕੁਝ ਰੱਖੋਗੇ ਤੇ ਫਿਰ ਕਾਨੂੰਨ ਨੇ ਫੈਸਲਾ ਕਰਨਾ, ਜਿਹਦੇ ਵਿੱਚ ਤੁਸੀਂ ਖੁਦ ਕਹਿ ਰਹੇ ਹੋ ਕਿ ਮੈਨੂੰ ਬਹੁਤ ਭਰੋਸਾ ਹੈ। ਇਹ ਮਾਮਲਾ ਇੱਥੇ ਨਿਬੜਨ ਵਾਲਾ ਨਹੀਂ। ਇੱਥੋਂ ਫੈਸਲਾ ਕੋਈ ਹੋ ਜਾਵੇ, ਖਹਿਰਾ ਸਾਹਿਬ ਦੇ ਹੱਕ 'ਚ ਹੋ ਜੇ ਜਾਂ ਖਹਿਰਾ ਸਾਹਿਬ ਦੇ ਵਿਰੋਧ 'ਚ ਹੋ ਜੇ। ਜੇ ਖਹਿਰਾ ਸਾਹਿਬ ਦੇ ਵਿਰੋਧ 'ਚ ਹੋ ਗਿਆ ਤਾਂ ਸੁਪਰੀਮ ਕੋਰਟ ਦੇ ਵਿੱਚ ਖਹਿਰਾ ਸਾਹਿਬ ਜਾਣਗੇ। ਜੇ ਖਹਿਰਾ ਸਾਹਿਬ ਦੇ ਹੱਕ 'ਚ ਹੋ ਗਿਆ ਤਾਂ ਸਰਕਾਰ ਸੁਪਰੀਮ ਕੋਰਟ ਜਾਵੇਗੀ। ਸੋ ਇਹ ਮਾਮਲਾ ਇੰਨੀ ਛੇਤੀ ਇੱਥੇ ਨਿਬੜਨ ਵਾਲਾ ਨਹੀਂ। ਕਾਨੂੰਨ ਦੀ ਪ੍ਰਕਿਰਿਆ ਕਈ ਵਾਰ ਲੰਬੀ ਹੁੰਦੀ ਹੈ। ਜਦੋਂ ਸੁਪਰੀਮ ਕੋਰਟ ਤੱਕ ਫੈਸਲਾ ਪਹੁੰਚਿਆ, ਉਦੋਂ ਬਾਅਦ ਪਤਾ ਲੱਗੇਗਾ ਕਿ ਕਿੱਥੇ ਜੇ ਜਾ ਕੇ ਕਿਹਨੂੰ ਕਿਹਦੇ ਹੱਕ 'ਚ ਜਾਂ ਕਿਹਦੇ ਵਿਰੋਧ 'ਚ ਹੁੰਦਾ, ਅਜੇ ਸਮਾਂ ਲੱਗ ਸਕਦਾ ਹੈ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਕੱਲ੍ਹ ਕੈਬਨਿਟ ਦੀ ਮੀਟਿੰਗ ਸੱਦ ਲਈ ਗਈ ਹੈ, ਤਾਂ ਇਸ ਮੀਟਿੰਗ ਦੇ ਵਿੱਚ ਢਿੱਲੋਂ ਸਾਹਿਬ ਕੁਝ ਅਹਿਮ ਫੈਸਲੇ ਵੀ ਲਏ ਜਾ ਸਕਦੇ ਨੇ ਜੀ।
ਦੇਖੋ, ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਕੱਲ੍ਹ bhagwant maan ਸਾਹਿਬ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ। ਇਹ ਸਾਡਾ ਜਿਹੜਾ ਵਿੱਤੀ ਸਾਲ ਹੈ ਉਹਦਾ ਆਖਰੀ ਮਹੀਨਾ ਹੈ। ਇੱਕ ਅਪ੍ਰੈਲ ਤੋਂ ਨਵਾਂ ਵਿੱਤੀ ਸਾਲ ਸ਼ੁਰੂ ਹੁੰਦਾ ਹੈ। ਨਵੇਂ ਸਾਲ ਦੇ ਵਿੱਚ ਤਜਵੀਜ਼ਾਂ ਆਉਂਦੀਆਂ ਨੇ ਕਿ ਕਿਹੜਾ ਖਰਚਾ ਕਰਨਾ ਹੈ, ਕਿੰਨੀ ਆਮਦਨ ਹੈ, ਕਿੱਧਰੋਂ ਆਉਣੀ ਹੈ, ਕੀ ਹੈ, ਤਰ੍ਹਾਂ ਤਰ੍ਹਾਂ ਦੀਆਂ ਵਿਉਂਤਬੰਦੀਆਂ। ਤੇ ਮੌਜੂਦਾ ਇਹ ਸਾਲ ਖਤਮ ਹੋਣ ਲੱਗਿਆ ਹੈ ਤੇ ਅਗਲੇ ਦਿਨਾਂ ਦੇ ਵਿੱਚ ਬਜਟ ਸੈਸ਼ਨ ਵੀ ਸ਼ੁਰੂ ਹੋ ਜਾਣਾ ਹੈ। ਬਜਟ ਸੈਸ਼ਨ ਬਜਟ ਸੈਸ਼ਨ ਦੇ ਵਿੱਚ ਕੀ ਕੀ ਕਰਨਾ, ਕੀ ਨਹੀਂ ਕਰਨਾ, ਇੱਕ ਤਾਂ ਕੱਲ੍ਹ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਹੀ ਗੱਲਬਾਤ ਹੋਏਗੀ। ਕੀ ਗੱਲਬਾਤ ਹੋਏਗੀ? ਕਿ ਬਜਟ ਸੈਸ਼ਨ ਕਦੋਂ ਤੋਂ ਸ਼ੁਰੂ ਕਰਨਾ ਤੇ ਕਿੰਨੇ ਦਿਨਾਂ ਦਾ ਰੱਖਣਾ ਹੈ। ਹਾਲਾਂਕਿ ਅੰਦਾਜ਼ਨ ਬਾਰੇ ਤਾਂ ਇਹ ਪਹਿਲਾਂ ਕਹਿ ਚੁੱਕੇ ਨੇ, ਇਹਦੇ ਵਿੱਚ ਕਿਸੇ ਵਰਗ ਨੂੰ ਕੋਈ ਰਾਹਤ ਦੇਣੀ ਹੈ। ਇਸ ਵੇਲੇ ਸਭ ਤੋਂ ਅਹਿਮ ਸਥਿਤੀ ਬਣ ਚੁੱਕੀ ਹੈ ਇਹਨਾਂ ਦੀ। ਇਹਨਾਂ ਨੇ ਰਹਿੰਦੇ ਦੋ ਸਾਲ ਚਲਾਉਣੇ ਕਿਵੇਂ ਨੇ, ਇਹ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਪੰਜਾਬ ਦੀ ਸੂਬਾ ਸਰਕਾਰ ਜਿੰਨਾ ਕੁ ਕਰਜ਼ ਲਿਮਟ ਸੀ ਇਹਨਾਂ ਦੀ ਉਹ ਲੈ ਚੁੱਕੇ ਨੇ, ਸਾਰੀ ਪੂਰੀ ਹੋ ਗਈ ਹੈ ਤੇ ਰਹਿੰਦੇ ਦੋ ਸਾਲ ਸਰਕਾਰ ਚਲਾਉਣੀ ਕਿਵੇਂ ਹੈ। ਤੇ ਉਹਦੇ ਵਾਸਤੇ ਹੁਣ ਤਾਂ ਇਹੀ ਆ ਗਿਆ, ਵਿਰੋਧੀ ਵੀ ਉਹਨੂੰ ਸਵਾਲ ਚੁੱਕਣ ਲੱਗ ਗਏ ਜਿਹੜਾ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਦਿੱਤਾ ਕਿ ਦੋ ਹਜ਼ਾਰ ਕਰੋੜ ਦੀਆਂ ਜਾਇਦਾਦਾਂ ਵੇਚ ਰਹੇ ਹਾਂ। ਉਹਨਾਂ ਜਾਇਦਾਦਾਂ ਬਾਰੇ ਜਦੋਂ ਬਾਦਲ ਸਾਹਿਬ ਵੇਚਦੇ ਸੀ, ਇਹੀ ਲੋਕ ਸਵਾਲ ਉਠਾਉਂਦੇ ਸੀ। ਅੱਜ ਆਪਾਂ ਵੀ ਉੱਥੇ ਹੀ ਆ ਗਏ, ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਜਾਂ ਇਕੱਲੀ। ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਇਹਦੇ ਉੱਤੇ ਅੱਗੇ ਸੋਚਣ ਦੀ ਜ਼ਰੂਰਤ ਹੈ ਜੀ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਲੀਡਰ ਨੇ ਜੀ ਰਾਹੁਲ ਗਾਂਧੀ ਤੇ ਨੈਸ਼ਨਲ ਪ੍ਰਧਾਨ ਨੇ ਜੀ ਮੱਲਿਕਾਰਜੁਨ ਖੜਗੇ ਵੱਲੋਂ ਪੰਜਾਬ ਦੀ ਲੀਡਰਸ਼ਿਪ ਆ ਉਹ ਦਿੱਲੀ ਬੁਲਾਈ ਗਈ ਹੈ। ਹਾਲਾਂਕਿ ਇਸ ਲੀਡਰਸ਼ਿਪ ਦੇ ਨਾਲ ਕਹਿੰਦੇ ਗੱਲਬਾਤ ਕੀਤੀ ਜਾਵੇਗੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿਵੇਂ ਲੜਨੀਆਂ ਨੇ ਤੇ ਕੀ ਕੀ ਤੁਹਾਡੇ ਪਲਾਨ ਹੋਣਗੇ, ਕਿੱਦਾਂ ਲੜੋਗੇ, ਪਰ ਅੰਦਰਲੇ ਖਾਤੇ ਜੋ ਕਿਹਾ ਜਾ ਰਿਹਾ ਵੀ ਕਾਂਗਰਸ 'ਚ ਥੋੜਾ ਕਲੇਸ਼ ਜਿਹੜਾ ਹੈ ਉਹਨੂੰ ਵੀ ਸੈੱਟ ਕੀਤਾ ਜਾਵੇਗਾ ਜੀ।
ਦੇਖੋ, ਇਹਨਾਂ ਦੀ ਜਿਹੜੀ ਹਾਈ ਕਮਾਂਡ ਹੈ, ਮੈਨੂੰ ਅਜੇ ਤੱਕ ਪਤਾ ਨਹੀਂ ਹੈ ਉਹ ਕਿਹੜੀ ਕਮਾਂਡ ਹੈ, ਹਾਈ ਹੈ, ਲੋ ਹੈ ਜਾਂ ਦਰਮਿਆਨੀ ਕਮਾਂਡ ਹੈ। ਅਜੇ ਤੱਕ ਇਹਨਾਂ ਦੇ ਕੋਈ ਫਲਦਾਰ ਨਤੀਜੇ ਨਹੀਂ ਨਿਕਲੇ। ਅੱਜ ਹਰਿਆਣੇ ਦੇ ਵਿੱਚ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਪਰਚਮ ਲਹਿਰਾਤਾ ਔਰ ਇਹਨਾਂ ਦੇ ਪੱਲੇ ਤਾਂ ਇੱਕ ਵੀ ਸੀਟ ਨਹੀਂ ਆਈ, ਕੋਈ ਮੇਅਰ ਨਹੀਂ ਬਣਿਆ ਇਹਨਾਂ ਦਾ। ਜਿਹੜਾ ਇੱਕ ਬਣਿਆ ਵਿਰੋਧੀ ਧਿਰ ਦਾ, ਉਹ ਵੀ ਭਾਰਤੀ ਜਨਤਾ ਪਾਰਟੀ ਦਾ ਬਾਗੀ ਉਮੀਦਵਾਰ ਆ ਮਾਨੇਸਰ ਤੋਂ ਇੰਦਰਜੀਤ ਸਿੰਘ। ਸੋ ਇਹਨਾਂ ਦਾ ਹਾਲਾਤ ਇਸ ਤਰ੍ਹਾਂ ਦੇ ਨੇ। ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜੋ ਇਹਨਾਂ ਨੇ ਆਪਸ ਵਿੱਚ ਦੀ ਖਿੱਲੀਆਂ ਉਡਾਈਆਂ ਨੇ, ਅੱਜ ਉਹ ਸਾਰਿਆਂ ਦੇ ਸਾਹਮਣੇ ਨੇ ਕਿ ਵੱਖ-ਵੱਖ ਰਾਜਾਂ ਦੇ ਵਿੱਚ ਜੋ ਕਾਂਗਰਸ ਦੀ ਸਥਿਤੀ ਬਣੀ, ਉਹਦਾ ਕੋਈ ਮੰਥਨ ਕੀਤਾ ਹੈ? ਪੰਜਾਬ 'ਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਸਤਾਈ 'ਚ ਸਮੇਂ ਮੁਤਾਬਕ। ਹਾਲਾਤ ਬਦਲਦੇ ਪਤਾ ਨਹੀਂ ਲੱਗਦੇ ਕੀ ਹੁੰਦੇ ਨੇ। ਉਦੋਂ ਪਹਿਲਾਂ ਇਹਨਾਂ ਦੇ ਆਪਸੀ ਕਲੇਸ਼ ਬਹੁਤ ਪੈ ਚੁੱਕੇ ਨੇ। ਇੱਥੇ ਜਿਹੜਾ ਆਉਂਦਾ ਉਹ ਮੁੱਖ ਮੰਤਰੀ ਤੋਂ ਘੱਟ ਆਪਣੇ ਆਪ ਨੂੰ ਉਮੀਦਵਾਰ ਹੀ ਨਹੀਂ ਸਮਝਦਾ। ਜਿਹੜਾ ਆਉਂਦਾ ਮੁੱਖ ਮੰਤਰੀ, ਆਮ ਮੰਤਰੀ ਤਾਂ ਕਿਸੇ ਨੇ ਬਣਨਾ ਹੀ ਨਹੀਂ ਤੇ ਸ਼ਾਇਦ ਕੋਈ ਐਮ ਐਲ ਏ ਵੀ ਨਾ ਰਹੇ। ਇਹ ਮੰਨਿਆ ਜਾਵੇ ਵੀ ਸਾਰੇ ਮੁੱਖ ਮੰਤਰੀ ਨੇ, ਪੰਜਾਂ ਸਾਲਾਂ ਦੇ ਦਿਨ ਵੰਡ ਲੈਣਗੇ ਜਿੰਨੇ ਕਿ ਜਿੱਤ ਗਏ ਬਾਹਠ ਤੋਂ ਵੱਧ, ਵੀ ਇੰਨੇ ਦਿਨ ਇਹਨੇ ਕਰਨੇ ਆ, ਇੰਨੇ ਦਿਨ ਇਹਨੇ ਕਰਨੇ ਆ, ਇੰਨੇ ਦਿਨ ਇਹਨੇ ਕਰਨੇ ਆ, ਇੰਨੇ ਦਿਨ ਇਹਦੇ ਆ। ਕਾਂਗਰਸ ਦੀ ਇਹ ਕਮਾਂਡ ਜਿਹੜੀ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਦੀ ਹੈ, ਸੋਨੀਆ ਗਾਂਧੀ ਹੈ, ਪ੍ਰਿਯੰਕਾ ਗਾਂਧੀ ਹੈ, ਕਈ ਹੋਰ ਵੱਡੇ ਆਗੂ ਨੇ, ਕੀ ਇਹ ਇਸ ਕਲੇਸ਼ ਦਾ ਕੋਈ ਨਿਪਟਾਰਾ ਕਰਨਗੇ ਜਾਂ ਇਹ ਕਾਠ ਦੀਆਂ ਤਲਵਾਰਾਂ ਲੈ ਕੇ ਇਸੇ ਤਰ੍ਹਾਂ ਹੀ ਲੜਦੇ ਰਹਿਣਗੇ? ਇਹ ਬਹੁਤ ਵੱਡੀ ਗੱਲ ਹੈ। ਮਾਹੌਲ ਹਾਲਾਤਾਂ ਮੁਤਾਬਕ ਕਾਫੀ ਉਚਿਤ ਬਣਿਆ ਹੋਇਆ ਜਿੱਥੋਂ ਕਾਂਗਰਸ ਬਾਜੀ ਮਾਰ ਸਕਦੀ ਹੈ। ਇਹ ਨਹੀਂ ਮੈਂ ਕਿਹਾ ਕਿ ਮਾਰ ਜਾਏਗੀ, ਮਾਰ ਸਕਦੀ ਹੈ, ਪਰ ਜੇ ਇਹਨਾਂ ਨੇ ਕੀਤੀ ਕਤਾਈ ਬਣੀ ਬਣਾਈ ਖੀਰ ਤੇ ਸੁਆਹ ਭੁੱਕਤੀ, ਉਹ ਗੱਲ ਵੱਖਰੀ ਹੋਵੇਗੀ।
ਸੋ ਮੈਂ ਫਿਰ ਇੱਕ ਵਾਰ ਕਹਾਂ, ਹੁਣ ਕੱਲ੍ਹ ਨੂੰ ਇਹਨਾਂ ਨੂੰ ਇਹਨਾਂ ਦੇ ਆਗੂਆਂ ਨੇ ਦਿੱਲੀ ਦੇ ਵਿੱਚ ਤਲਬ ਕੀਤਾ ਕਿ ਆਓ ਭਾਈ ਬਹਿ ਕੇ ਵਿਚਾਰ ਵਟਾਂਦਰਾ ਕਰੀਏ, ਜਿਹੜੀ ਇਹਨਾਂ ਦੀ ਆਪਸ ਵਿੱਚ ਦੀ ਖਿੱਚੋਤਾਣ ਹੈ ਉਹਨੂੰ ਕਿਸੇ ਤਨ ਪੱਤਨ ਲਾਈਏ, ਸਮਝਾਈਏ ਕਿ ਭਾਈ ਜੇ ਲੜਦੇ ਰਹੇ ਤਾਂ ਕੱਖ ਨਹੀਂ ਪੱਲੇ ਪੈਣਾ, ਨਹੀਂ ਤਾਂ ਫਿਰ ਕੁਝ ਨਾ ਕੁਝ ਨਤੀਜਾ ਨਿਕਲੂਗਾ। ਜੇ ਤੁਸੀਂ ਸਾਰੇ ਮਿਲ ਕੇ ਲੜੇ, ਇਕਜੁੱਟਤਾ ਨਾਲ ਲੜੇ, ਜੇ ਇੱਕ ਦੂਜੇ ਦੇ ਪੈਰ ਮਿੱਧਦੇ ਰਹੇ, ਫਿਰ ਕੰਧ ਤੇ ਲਿਖਿਆ ਸਾਫ਼ ਤੌਰ ਤੇ ਪੜ੍ਹ ਲੈਣਾ ਚਾਹੀਦਾ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਦਸਤਾਰ ਬੰਦੀ ਨੂੰ ਲੈ ਕੇ ਨਵੇਂ ਜਥੇਦਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ, ਉਹ ਵੀ ਸਵਾਲ ਖੜੇ ਕੀਤੇ ਨੇ ਜੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜੀ।
ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਹੁਤ ਕੁਝ ਕਹਿਤਾ ਕਿ ਇਹਨਾਂ ਨੇ ਪੈਰ ਪੈਰ ਤੇ ਮਰਿਆਦਾਵਾਂ ਦੀ ਉਲੰਘਣਾ ਕੀਤੀ ਹੈ ਤੇ ਜਿਹੜੇ ਇਹਨਾਂ ਵਾਲੇ ਨੇ ਉਹਨਾਂ ਨੂੰ ਕਬੂਤਰ ਵਾਂਗੂ ਨਜ਼ਰ ਹੀ ਨਹੀਂ ਆਉਂਦੀ ਬਿੱਲੀ, ਉਹ ਧੂਤਿਆਂ ਵਾਂਗ ਗੁਣ ਗਾਉਣ ਲੱਗੇ ਵੇ ਨੇ। ਭਾਈ ਸਾਹਿਬ, ਸੰਗਤ ਨੂੰ ਪਹਿਚਾਨੋ। ਜੇ ਸੰਗਤ ਅਕਾਲੀ ਦਲ ਦੇ ਨਾਲ ਹੈ, ਆ ਜਿਹੜਾ ਮੌਜੂਦਾ ਕਾਬਜ਼ਾ ਹੈ, ਤਾਂ ਤੁਹਾਨੂੰ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਤੇ ਜੇ ਸੰਗਤ ਨੇ ਮੁੱਖ ਮੋੜ ਲਿਆ ਤੇ ਤੁਹਾਨੂੰ ਕੋਈ ਉਹਦੇ ਤੇ ਬਹਾਲ ਨਹੀਂ ਕਰ ਸਕਦਾ। ਪਰ ਅੱਜ ਜਿਹੜੇ ਕਈ ਆਗੂ ਨੇ, ਭਾਵੇਂ ਉਹ ਸੁਧਾਰ ਲਹਿਰ ਦੇ ਰੂਪ ਵਿੱਚ ਹੋਣ, ਉਹ ਵਾਰ-ਵਾਰ ਕਹਿੰਦੇ ਆ ਕਿ ਪ੍ਰਧਾਨ ਸਾਹਿਬ ਜੀਓ, ਸਾਡੇ ਨਾਲੋਂ ਰੱਬ ਰੁੱਸ ਗਿਆ, ਸਾਡੇ ਨਾਲੋਂ ਤਖਤ ਰੁੱਸ ਗਿਆ, ਸਮਝਣ ਦਾ ਯਤਨ ਕਰੋ। ਪਰ ਜਦੋਂ ਹੰਕਾਰ ਚੜਿਆ ਵਾ ਹੋਵੇ ਤਾਂ ਸਭ ਦੂਜੀਆਂ ਚੀਜ਼ਾਂ ਟਿੱਡੀਆਂ ਤੇ ਪਲਪੀਆਂ ਨਜ਼ਰ ਆਉਂਦੀਆਂ ਨੇ। ਤੇ ਇਸ ਵੇਲੇ ਵੀ ਸਥਿਤੀ ਉਸੇ ਤਰ੍ਹਾਂ ਦੀ ਬਣ ਚੁੱਕੀ ਹੈ। ਕਿਉਂ? ਸਾਡਾ ਬਹੁਤ ਸ਼ਾਨਾ ਮੱਤਾ ਇਤਿਹਾਸ ਹੈ ਜਿਹਨੂੰ ਇਹ ਰਲ ਕੇ ਕਥਿਤ ਰੂਪ ਦੇ ਵਿੱਚ ਕਲੰਕਿਤ ਕਰਨ ਤੇ ਲੱਗੇ ਹੋਏ ਨੇ। ਉਹੀ ਗੱਲ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤੀ, ਚਲੋ ਉਹ ਤਾਂ ਸਾਬਕਾ ਜਥੇਦਾਰ ਨੇ, ਤਾਂ ਬਹੁਤ ਸਾਰੀਆਂ ਸੰਸਥਾਵਾਂ ਦੇ ਮੁਖੀ ਧਾਰਮਿਕ ਦੇ ਆਮ ਸ਼ਖਸੀਅਤਾਂ, ਸਧਾਰਨ ਲੋਕ, ਉਹ ਸਾਰੇ ਇਹੀ ਗੱਲ ਕਹਿ ਰਹੇ ਨੇ ਕਿ ਮਰਿਆਦਾਵਾਂ ਦਾ ਘਾਣ ਹੋਇਆ, ਤੇ ਮੰਨਣ ਨੂੰ ਤਿਆਰ ਨਹੀਂ ਨਾ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ। ਓਏ ਕਿਹਦਾ ਬੇਵਕੂਫ ਬਣਾਉਂਦੇ ਹੋ? ਸਾਰੇ ਸਾਡੇ ਗੁਰੂ ਘਰਾਂ ਦੇ ਵਿੱਚ ਜਿਹੜੇ ਇਤਿਹਾਸਕ ਨੇ, ਉੱਥੇ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ। ਅੱਜ ਭੋਗ ਪੈ ਗਿਆ, ਨਾਲ ਹੀ ਨਵਾਂ ਪ੍ਰਕਾਸ਼ ਹੋ ਜਾਂਦਾ ਹੈ। ਕੀ ਦੱਸੋਗੇ ਕਿ ਜਿਹੜੇ ਗੁਰੂ ਮਹਾਰਾਜ ਹਰ ਰੋਜ਼ ਪ੍ਰਕਾਸ਼ ਹੁੰਦੇ ਨੇ, ਪੌਣੇ ਪੰਜ ਵਜੇ ਪਾਲਕੀ ਸਾਹਿਬ ਚੱਲਦੇ ਨੇ, ਉਹ ਪ੍ਰਕਾਸ਼ ਹੋਇਆ ਸੀ? ਉੱਥੋਂ ਵਾਕ ਜਾਂ ਹੁਕਮਨਾਮਾ ਲਿਆ ਗਿਆ ਸੀ? ਉਧਰ ਚੁੱਪ ਨੇ। ਇਹ ਤਾਂ ਉਦੋਂ ਵੀ ਜਦੋਂ ਗਿਆਨੀ ਪੂਰਨ ਸਿੰਘ ਨੂੰ ਨਿਯੁਕਤ ਕੀਤਾ ਗਿਆ ਸੀ, ਤਾਂ ਕੀ ਉਦੋਂ ਉਹਦੀ ਤਾਜਪੋਸ਼ੀ ਸੀ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ ਜਾਂ ਇੱਕ ਸਰਕਟ ਹਾਊਸ ਤੋਂ ਹੋਈ ਸੀ? ਇਹ ਤਾਂ ਉਹਨੂੰ ਵੀ ਮਰਿਆਦਾ ਮੰਨੀ ਜਾਂਦੇ ਨੇ। ਤੇ ਕਹਿੰਦੇ ਆ ਨਾ, ਜਿਹਨੇ ਚੱਕ ਲਈ ਲੋਈ ਤੇ ਕੀ ਕਰੇਗਾ ਕੋਈ। ਤੇ ਜਦੋਂ ਅਸੀਂ ਲੋਈਓ ਚੱਕੀ ਹੋਈ ਹੈ ਤੇ ਫਿਰ ਜੋ ਮਰਜ਼ੀ ਕਹਿ ਲਓ। ਜਦੋਂ ਫਿਰ ਸੰਗਤ ਦਾ ਕਹਿਰ ਵਰਤਦਾ ਨਾ, ਉਦੋਂ ਫਿਰ ਕੋਈ ਰਾਹ 'ਚ ਨਹੀਂ ਰਹਿੰਦਾ, ਉਹ ਤੂਫਾਨਾਂ ਵਾਂਗ ਜਾਂਦਾ ਹੈ। ਤੇ ਮੈਨੂੰ ਨਹੀਂ ਲੱਗਦਾ ਇਹਨਾਂ ਲੋਕਾਂ ਨੇ ਅਜੇ ਤੱਕ ਕੋਈ ਸਬਕ ਪੁਰਾਣੇ ਆ ਗਲਤੀਆਂ ਤੋਂ ਸਿੱਖਿਆ, ਉਲਟਾ ਉਹ ਗਲਤੀ ਛੱਡ ਕੇ ਉਸ ਤੋਂ ਵੱਡੀ ਕਰਨ ਵਾਲੇ ਪਾਸੇ ਨੂੰ ਤੁਰਦੇ ਨੇ।
ਜੀ। ਸੋ ਹਰਿਆਣਾ ਦੇ ਮੁੱਖ ਮੰਤਰੀ ਨੇ ਜੀ ਨਾਇਬ ਸਿੰਘ ਸੈਣੀ ਵੱਲੋਂ ਹਰਿਆਣੇ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ ਜੀ।
ਦੋ ਗੱਲਾਂ ਨੇ। ਪਹਿਲੀ ਗੱਲ ਇਹ ਕਿ ਅੱਜ ਸ਼੍ਰੀ ਨਾਇਬ ਸਿੰਘ ਸੈਣੀ ਨੂੰ ਹਰਿਆਣੇ ਦੇ ਮੁੱਖ ਮੰਤਰੀ ਬਣਿਆ ਇੱਕ ਸਾਲ ਹੋ ਗਿਆ। ਕੁਝ ਸਮਾਂ ਉਹਨਾਂ ਨੇ ਪਿਛਲੀ ਸਰਕਾਰ ਦੇ ਵਿੱਚ ਵੀ ਲਾਇਆ, ਜਦੋਂ ਖੱਟੜ ਸਾਹਿਬ ਤੋਂ ਬਾਅਦ ਨਾਇਬ ਸਿੰਘ ਸੈਣੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਨੇ, ਭਾਵ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੀ ਟੀਮ ਨੇ ਮੁੱਖ ਮੰਤਰੀ ਦੀ ਸੇਵਾ ਸੌਂਪੀ। ਅੱਜ ਉੱਥੇ ਨਗਰ ਨਿਗਮ ਦੀਆਂ ਚੋਣਾਂ ਸੀ, ਦਸ ਮੇਅਰ ਨੇ ਉੱਥੇ, ਉਹਨਾਂ ਦੇ ਵਿੱਚੋਂ ਨੌ ਮੇਅਰ ਭਾਰਤੀ ਜਨਤਾ ਪਾਰਟੀ ਜਿੱਤ ਗਈ ਤੇ ਜਿਹੜਾ ਗਿਆਰ੍ਹਵਾਂ ਮਾਨੇਸਰ ਵਾਲਾ ਸੀ ਉਹ ਭਾਰਤੀ ਜਨਤਾ ਪਾਰਟੀ ਦਾ ਬਾਗੀ ਬੰਦਾ ਜਿੱਤ ਗਿਆ।
ਤੇ ਕੀ ਆ ਜਿਹੜੇ ਸਾਡੇ ਵਾਲੇ ਆਪਣੇ ਆਪ ਨੂੰ ਬਹੁਤ ਪਾਪੂਲਰ ਕਹਿੰਦੇ ਆ, ਇਹ ਸਿੱਧੀ ਮੇਅਰ ਦੀ ਚੋਣ ਕਰਵਾ ਸਕਦੇ ਸੀ? ਕੰਧ ਤੇ ਲਿਖਿਆ ਦਿਖਦਾ ਸੀ, ਉਹਨਾਂ ਨੂੰ ਲੱਗਿਆ। ਹਰਿਆਣੇ ਦੇ ਲੋਕਾਂ ਨੇ ਵੀ ਸਮਝ ਲਿਆ ਵੀ ਜਦੋਂ ਸਰਕਾਰ ਤਾਂ ਪੰਜ ਸਾਲ ਭਾਰਤੀ ਜਨਤਾ ਪਾਰਟੀ ਦੀ ਰਹਿਣੀ ਹੈ ਤੇ ਫਿਰ ਕਿਸੇ ਹੋਰ ਨੂੰ ਮੇਅਰ ਕਾਹਦੇ ਵਾਸਤੇ ਬਣਵਾਉਣਾ ਹੈ? ਸਾਡਾ ਵਿਕਾਸ ਹੋਵੇਗਾ, ਉਸੇ ਸਰਕਾਰ ਦੇ ਬੰਦੇ ਨੂੰ ਮੇਅਰ ਬਣਾਇਆ ਜਾਵੇ। ਆ ਜਿਵੇਂ ਇਹਨੇ ਸਾਡੇ ਵਾਲਿਆਂ ਨੇ ਮੇਅਰ ਬਣਾਏ ਨੇ, ਤੇ ਜੇ ਇਹ ਸਿੱਧੀ ਚੋਣ ਹੁੰਦੀ ਤਾਂ ਜਿਵੇਂ ਇਹਨਾਂ ਨੇ ਮੇਅਰ ਬਣਾਏ ਨੇ, ਕਈ ਵਾਰ ਤਾਂ ਦਿਨੇ ਵੀ ਦੀਵਾ ਲੈ ਕੇ ਲੱਭਣਾ ਪੈਂਦਾ ਹੈ ਕਿ ਸਾਡਾ ਮੇਅਰ ਕਿਹੜੇ ਪਾਸਿਓਂ ਬਣੇ। ਸੋ ਕੋਈ ਸ਼ੱਕ ਨਹੀਂ, ਨਾਇਬ ਸਿੰਘ ਸੈਣੀ ਸਾਹਿਬ ਨੂੰ ਸਾਰੇ ਪਾਸਿਓਂ ਵਧਾਈਆਂ ਮਿਲ ਰਹੀਆਂ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਦੂਜੀ ਵਾਰ ਮੁੱਖ ਮੰਤਰੀ ਬਣਨ ਤੋਂ ਬਾਅਦ ਲੋਕਤੰਤਰ ਦਾ ਜਿਹੜਾ ਇੱਕ ਹੋਰ ਪਿੱਲਰ ਹੈ, ਸਤੰਭ ਹੈ, ਉਹਦੇ ਵਿੱਚ ਆਪਣਾ ਪਰਚਮ ਲਹਿਰਾ ਦਿੱਤਾ, ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ।
ਜੀ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੋ ਕਿ ਮਲੇਸ਼ੀਆ ਗਏ ਹੋਏ ਨੇ ਤੇ ਭਾਰਤ ਦੇ ਮਲੇਸ਼ੀਆ ਦੇ ਨਾਲ ਅੱਠ ਸਮਝੌਤੇ ਹੋਏ ਨੇ ਜੀ।
ਸਾਡੇ ਪ੍ਰਧਾਨ ਮੰਤਰੀ ਮਾਰੀਸ਼ਸ ਦੇ ਵਿੱਚ ਗਏ ਹੋਏ ਨੇ, ਅੱਠ ਸਮਝੌਤੇ ਹੋਏ ਨੇ। ਉੱਥੋਂ ਦੇ ਰਾਸ਼ਟਰਪਤੀ, ਉੱਥੋਂ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਇਹਨਾਂ ਨੂੰ ਸਨਮਾਨ ਵੀ ਕੀਤਾ ਹੈ। ਇਹਨਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ ਇੱਕ ਬੂਟਾ ਲਾਇਆ ਹੈ। ਤੇ ਜਿਹੜੇ ਅੱਠ ਸਮਝੌਤੇ ਹੋਏ ਨੇ ਉਹਦੇ ਵਿੱਚ ਦੋਨਾਂ ਪਾਸਿਆਂ ਤੋਂ ਰਾਸ਼ਟਰਪਤੀ ਤਾਂ ਮੇਰੇ ਖਿਆਲ ਉਹਨਾਂ ਦੇ ਉਹਨੇ ਗੋਖੂਲ ਕੁਝ ਇਸ ਤਰ੍ਹਾਂ ਦਾ ਨਾਮ ਹੈ ਤੇ ਗੋਖਲ, ਤੇ ਦੂਜੇ ਪਾਸੇ ਦੋਨਾਂ ਧਿਰਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਕਿ ਮਾਰੀਸ਼ਸ ਤੇ ਭਾਰਤ ਇੱਕ ਮਿੱਤਰਵਾਦੀ ਦੇਸ਼ ਨੇ, ਦੋਹਾਂ ਦੇ ਵਿੱਚ ਬਹੁਤ ਸਾਰੀਆਂ ਸਮਾਨਤਾਵਾਂ ਨੇ। ਮਾਰੀਸ਼ਸ ਦੇ ਵਿੱਚ ਬਹੁਤ ਸਾਰੇ ਭਾਰਤੀ ਲੋਕ ਵਸਦੇ ਹੈ, ਦੂਜਿਆਂ ਦੇ ਨਾਲੋਂ ਭਾਰਤੀਆਂ ਦੀ ਗਿਣਤੀ ਕਿਤੇ ਜ਼ਿਆਦਾ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਜਾ ਕੇ ਜਿਹੜੇ ਸਮਝੌਤੇ ਕੀਤੇ ਆ ਉਹਦੇ ਬਾਰੇ ਦਾਅਵਾ ਇਹੋ ਹੀ ਕੀਤਾ ਜਾ ਰਿਹਾ ਹੈ ਕਿ ਇਹਨਾਂ ਸਮਝੌਤਿਆਂ ਕਾਰਨ ਦੋਨਾਂ ਮੁਲਕਾਂ ਦਾ ਵਪਾਰ ਵੀ ਵਧੇਗਾ ਜੀ।
ਜੀ। ਸੋ ਤੇਲੰਗਾਨਾ ਹਾਦਸੇ ਦੇ ਵਿੱਚ ਜਿਸ ਨੌਜਵਾਨ ਦੀ ਪੰਜਾਬੀ ਦੀ ਮੌਤ ਹੋ ਗਈ ਸੀ ਤਾਂ ਪਿੰਡ ਦੇ ਵਿੱਚ ਇਹ ਸੰਸਕਾਰ ਕੀਤਾ ਜਾਵੇਗਾ।
ਸਾਰਿਆਂ ਨੂੰ ਪਤਾ ਹੈ ਕਿ ਉੱਥੇ ਇੱਕ ਸੁਰੰਗ ਡਿੱਗ ਪਈ ਸੀ, ਸੁਰੰਗ ਦੇ ਵਿੱਚ ਕੁਝ ਮਜ਼ਦੂਰ ਫਸ ਗਏ। ਉਹਨਾਂ ਦੇ ਵਿੱਚੋਂ ਤਰਨਤਾਰਨ ਦੇ ਪਿੰਡ ਚੀਮਾ ਦਾ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਵੀ ਸ਼ਾਮਲ ਸੀ।
ਬੜੀ ਲੰਬਾ ਸਮਾਂ ਜਦੋਜਹਿਦ ਹੁੰਦੀ ਰਹੀ ਕਿ ਸੰਬੰਧਿਤ ਮਜ਼ਦੂਰਾਂ ਨੂੰ ਬਚਾ ਲਿਆ ਜਾਵੇ, ਪਰ ਉਹ ਸਾਰੀ ਦੀ ਸਾਰੀ ਜਦੋਜਹਿਦ ਨਾਕਾਮ ਸਾਬਤ ਹੋਈ ਜਦੋਂ ਬਾਕੀਆਂ ਦੇ ਨਾਲ ਗੁਰਪ੍ਰੀਤ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਹੈ ਉਹ ਪ੍ਰਾਪਤ ਹੋ ਗਿਆ ਤੇ ਤੇਲੰਗਾਨਾ ਤੋਂ ਉਹ ਮ੍ਰਿਤਕ ਸਰੀਰ ਉਹਦੇ ਜੱਦੀ ਪਿੰਡ ਤਰਨਤਾਰਨ ਵਿੱਚ ਚੀਮਾ ਪਿੰਡ ਲਿਆਂਦਾ ਗਿਆ ਤੇ ਅੱਜ ਪੂਰੇ ਮਾਨਤਾਨ ਦੇ ਨਾਲ ਉਹਦਾ ਸੰਸਕਾਰ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਉਹਨਾਂ ਦੇ ਪਰਿਵਾਰ ਵੱਲੋਂ ਸੰਬੰਧਿਤ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕੀਤੀ ਹੈ ਤੇ ਤੇਲੰਗਾਨਾ ਉਹ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਪਰਿਵਾਰ ਇੱਕ ਬਹੁਤ ਹੈਂਡ ਟੂ ਮਾਊਥ ਜੋ ਕਮਾਉਂਦੇ ਆ ਉਹ ਖਾਣ ਵਾਲਾ ਪਰਿਵਾਰ ਹੈ, ਆਰਥਿਕ ਪੱਖੋਂ ਕਮਜ਼ੋਰ ਹੈ, ਕਿਰਪਾ ਕਰਕੇ ਇਹਨਾਂ ਦੀ ਕੋਈ ਨਾ ਕੋਈ ਵਿੱਤੀ ਮਦਦ ਕੀਤੀ ਜਾਵੇ। ਚੰਗਾ ਹੋਵੇ ਕਿ ਜੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਤੇ ਵੀ ਤਾਇਨਾਤ ਕਰ ਦਿੱਤਾ ਜਾਵੇ, ਪਰਿਵਾਰ ਇਸ ਗੱਲ ਦੇ ਵਿੱਚ ਖੁਸ਼ੀ ਮਹਿਸੂਸ ਕਰੇਗਾ। ਜਿਹੜਾ ਜੀਅ ਚਲਿਆ ਗਿਆ ਉਹ ਤਾਂ ਵਾਪਸ ਨਹੀਂ ਆਉਣਾ, ਪਰ ਜ਼ਖਮਾਂ ਤੇ ਕੁਛ ਨਾ ਕੁਛ ਮਰਹਮ ਲਾਈ ਜਾ ਸਕਦੀ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।